ABP Sanjha, ਤੁਹਾਨੂੰ ਰੱਖੇ ਅੱਗੇ।
ਪੈਟਰੋਲ ਡੀਜ਼ਲ ਸਸਤਾ ਹੋ ਰਿਹਾ, ਪਰ ਸਬਜ਼ੀਆਂ ਮਹਿੰਗੀਆਂ ਹੋ ਰਹੀਆਂ ਨੇ। ਸਰਦੀ ਦੀਆਂ ਸਬਜ਼ੀਆਂ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਮਹਿੰਗੀਆਂ ਨੇ। ਮੈਂ ਇੱਕ ਚੰਡੀਗੜ੍ਹ ਦੀ ਸਬਜ਼ੀ ਮੰਡੀ ਦੀ ਦੁਕਾਨ ਦੇ ਵਿੱਚ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਸਬਜ਼ੀਆਂ ਸਰਦੀ ਦੀਆਂ ਉਰੇ ਪਈਆਂ ਨੇ, ਪਰ ਇਸ ਵਾਰ ਇਹ ਬਹੁਤ ਮਹਿੰਗੀਆਂ ਨੇ। ਗਾਜਰ ਜਿਹੜੀ ਸਰਦੀਆਂ ਦੇ ਵਿੱਚ ਆਮ ਹੁੰਦੀ ਹੈ, 5 ਤੋਂ 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਆਮ ਸਰਦੀਆਂ ਵਿੱਚ ਮਿਲਦੀ ਹੈ, ਪਰ ਇਸ ਵਾਰ ਇਸ ਦੀ ਕੀਮਤ 25 ਰੁਪਏ ਪ੍ਰਤੀ ਕਿਲੋ ਜਿਹੜੇ ਹੈ ਗਾਹਕਾਂ ਨੂੰ ਮਿਲ ਰਹੀ ਹੈ। ਇਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਟਮਾਟਰ ਦੀ। ਟਮਾਟਰ ਦੀ ਜਿਹੜੀ ਕੀਮਤ ਹੈ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਪਹੁੰਚੀ ਹੋਈ ਹੈ, ਜਦਕਿ ਪਿਛਲੇ ਸਾਲ ਇਹ 15 ਤੋਂ 20 ਰੁਪਏ ਪ੍ਰਤੀ ਕਿਲੋ ਆਮ ਜਿਹੜਾ ਹੈ ਗਾਹਕਾਂ ਨੂੰ ਮਿਲ ਜਾਂਦਾ ਸੀ। ਮਟਰ ਦੀ ਗੱਲ ਕਰਦੇ ਹਾਂ ਜੇਕਰ, ਮਟਰ ਸਰਦੀਆਂ ਦੀ ਮੇਨ ਸਬਜ਼ੀ ਹੁੰਦੀ ਹੈ ਤੇ ਆਮ ਜਿਹੜਾ ਹੈ ਬਹੁਤ ਸਸਤਾ ਮਿਲਦਾ ਹੁੰਦਾ, ਪਰ ਇਸ ਵਾਰ ਮਟਰ ਦੀ ਕੀਮਤਾਂ 40 ਰੁਪਏ ਤੋਂ ਜਿਹੜਾ ਹੈ ਘੱਟ ਜਿਹੜਾ ਗਾਹਕਾਂ ਨੂੰ ਨਹੀਂ ਮਿਲ ਰਿਹਾ। ਤੇ ਇਸ ਦੇ ਨਾਲ ਜਿਹੜਾ ਖੀਰਾ ਹੈ, ਖੀਰਾ ਦੀ ਜਿਹੜੀ ਕੀਮਤ ਹੈ ਇਹ ਵੀ ਕਾਫੀ ਵੱਧ ਚੁੱਕੀ ਹੈ, 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਮਿਲ ਰਿਹਾ ਹੈ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰਦੇ ਹਾਂ ਫੁੱਲ ਗੋਭੀ ਦੀ, ਫੁੱਲ ਗੋਭੀ ਆਮ ਜਿਹੜਾ ਹੈ ਗਾਹਕਾਂ ਨੂੰ ਮਿਲਦੀ ਹੈ, ਬਹੁਤ ਸਸਤੀ ਮਿਲਦੀ ਹੈ। ਪਿਛਲੇ ਸਾਲ ਦੇ ਵਿੱਚ ਜਿਹੜੀ ਫੁੱਲ ਗੋਭੀ ਦਾ ਕੀਮਤ ਹੈ ਸੀ ਪ੍ਰਤੀ ਕਿਲੋ 10 ਤੋਂ 15 ਰੁਪਏ ਕਿਲੋ ਆਮ ਜਿਹੜਾ ਹੈ ਲੋਕਾਂ ਨੂੰ ਮਿਲ ਰਹੀ ਸੀ, ਪਰ ਇਸ ਸਾਲ ਜਿਹੜਾ ਇਸ ਨੇ ਹੱਦ ਹੀ ਕਰ ਦਿੱਤੀ ਤੇ ਇਸ ਦੀ ਜਿਹੜੀ ਕੀਮਤ ਹੈ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਜਿਹੜਾ ਹੈ ਗਾਹਕਾਂ ਨੂੰ ਮਿਲ ਰਹੀ ਹੈ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਤਕਰੀਬਨ ਇਸ ਵਾਰ ਮਹਿੰਗੀਆਂ ਨੇ। ਤਾਂ ਇਸ ਦਾ ਜਿਹੜਾ ਵਪਾਰੀਆਂ ਦੇ ਮੁਤਾਬਕ ਜਿਹੜਾ ਪਿਛਲੇ ਸਮੇਂ ਤੋਂ ਲਗਾਤਾਰ ਠੰਡ ਵੱਧ ਰਹੀ ਹੈ, ਉਹਦੇ ਨਾਲ ਮੰਡੀਆਂ ਦੇ ਵਿੱਚ ਜਿਹੜਾ ਹੈ ਆਮਦ ਘਟੀ ਹੈ ਸਬਜ਼ੀਆਂ ਦੀ, ਜਿਸ ਕਰਕੇ ਜਿਹੜਾ ਹੈ ਸਬਜ਼ੀਆਂ ਦੇ ਰੇਟ ਦੇ ਉੱਤੇ ਫਰਕ ਪਿਆ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।